ਨਿਸ਼ਾਨ ਸਾਹਿਬ ਚੜਾਉਂਦੇ ਸਮੇਂ ਪਾਰਟ ਟਾਈਮ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਦੇ ਇੱਕ ਵਿਅਕਤੀ ਡਿੱਗਣ ਨਾਲ ਹੋਈ ਮੌਤ 10 ਸਾਲ ਪਹਿਲਾਂ ਪੁੱਤਰ ਦੀ ਹਾਦਸੇ ਦੌਰਾਨ ਹੋਈ ਸੀ ਮੋਤ ਬਟਾਲਾ ਦੇ ਗੁਰਦੁਆਰਾ ਸ਼੍ਰੀ ਕਨਸਾਹਿਬ ਵਿੱਚ ਵੱਡਾ ਹਾਸਾ ਹੋ ਗਿਆ ਜਿਸ ਦੌਰਾਨ ਨਿਸ਼ਾਨ ਸਾਹਿਬ ਚੜਾਉਂਦੇ ਸਮੇਂ ਪਾਰਟ ਟਾਈਮ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਦੇ ਇੱਕ ਵਿਅਕਤੀ ਡਿੱਗਣ ਨਾਲ ਮੌਕੇ ਤੇ ਮੌਤ ਹੋ ਗਈ ਮਿਤਕ ਸਤਨਾਮ ਸਿੰਘ ਵਾਸੀ ਬਾਲੇਵਾਲ ਪਿਛਲੇ ਕਈ ਸਮੇਂ ਤੋਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਸੀ ਮਿਤਕ ਦੀ ਲਾਸ਼ ਸਿਵਲ ਹਸਪਤਾਲ ਭੇਜੀ ਗਈ ਹੈ ਜਾਣਕਾਰੀ ਦਿੰਦੇ ਹੋਏ ਐ ਜੀ ਪੀ ਸੀ ਮੈਂਬਰ ਗੁਰਿੰ ਜਦੋਂ ਸ਼੍ਰੀ ਕਾਂਸਾ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਈ ਜਾ ਰਹੀ ਸੀ ਜਿਸ ਦੌਰਾਨ ਸਤਨਾਮ ਸਿੰਘ ਜਦੋਂ ਨਿਸ਼ਾਨ ਸਾਹਿਬ ਚੜਾਉਣ ਲਈ ਉੱਪਰਲੇ ਕਿਨਾਰੇ ਪਹੁੰਚਿਆ ਤਾਂ ਅਚਾਨਕ ਹਾਸਾ ਗਿਆ ਜਿਸ ਦੌਰਾਨ ਸਤਨਾਮ ਸਿੰਘ ਦੀ ਡਿੱਗਣ ਕਾਰਨ ਮੌਤ ਹੋ ਗਈ ਮਿੱਤਰਕ ਦਾ ਕਰੀਬ 10 ਸਾਲ ਪਹਿਲਾਂ ਜਵਾਨ ਬੇਟਾ ਇੱਕ ਸੜਕ ਹਾਦਸੇ ਦੌਰਾਨ ਮੌਤ ਦਾ ਸ਼ਿਕਾਰ ਹੋ ਗਿਆ ਸੀ ਸਤਨਾਮ ਸਿੰਘ ਪਿਛਲੇ ਕਈ ਸਾਲਾਂ ਤੋਂ ਗੁਰਦੁਆਰਾ ਸਾਹਿਬ ਵਿੱਚ ਆਰ.ਜੀ. ਤੌਰ ਤੇ ਬਿਜਲੀ ਦਾ ਕੰਮ ਕਰ ਰਿਹਾ ਸੀ ਗੁਰਿੰਦਰਪਾਲ ਸਿੰਘ ਗੋਰਾ ਨੇ ਦੱਸਿਆ ਕਿ ਐਸ.ਜੀ.ਪੀ.ਸੀ. ਪ੍ਰਧਾਨ ਨੂੰ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਮ੍ਰਿਤਕ ਦੇ ਪੁੱਤ ਜੇ ਸੰਤਪ੍ਰੀਤ ਸਿੰਘ ਨੇ ਦੱਸਿਆ ਕਿ ਸਤਨਾਮ ਸਿੰਘ ਦੀ ਦੋ ਲੜਕੀਆਂ ਬੱਬ ਅਤੇ ਰੋਮਨ ਹਨ ਜਦਕਿ ਮ੍ਰਿਤਕ ਦੀ ਪਤਨੀ ਵੀ ਲੰਬੇ ਸਮੇਂ ਤੋਂ ਬਿਮਾਰੀ ਨਾਲ ਗ੍ਰਸਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕਾਂਤ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮਲਾਜ਼ਮ ਬਿਜਲੀ ਮਿਸਤਰੀ ਤੇ ਜਿਹੜਾ ਸਾਰੇ ਗੁਰਦੁਆਰੇ ਸਹਿਬਾਨ ਚ ਬਿਜਲੀ ਦਾ ਕੰਮ ਕਰਦਾ ਸੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਇਹ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਥੜੇ ਤੇ ਬਾਜਾ ਮੈਨੂੰ ਇਥੋਂ ਗੁਰਦਾਸ ਸਾਹਿਬ ਤੋਂ ਜਿਹੜੇ ਸਾਡੇ ਮੁਲਾਜ਼ਮ ਸਨ ਉਸ ਦੇ ਉਹਨਾਂ ਦਾ ਫੋਨ ਗਿਆ ਫੌਰੀ ਤੌਰ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੈੱਡ ਕੋਸਟ ਕਰ ਦਿੱਤਾ ਗਿਆ ਜਿਹਦੀ ਇਹ ਵੇਲੇ ਸਰਕਾਰੀ ਹਸਪਤਾਲ 'ਚ ਡੈੱਡ ਬਾਡੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹਿੱਸਾ ਸੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ بیٹے ਦਾ ਅਚਨਚੇਤ ਇਸ ਜਹਾਨ ਤੋਂ ਤੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਾਰਾ ਲਈ ਬਹੁਤ ਦੁਖਦਾਈ ਹੈ ਪਰਿਵਾਰ ਲਈ ਬਹੁਤ ਦੁਖਦਾਈ ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੁੱਖੇ ਸ਼ਰੀਕ ਹੁਣਾ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸ਼ਾਕੀ ਸਾਹਿਬ ਨੂੰ ਦੱਸ ਦਿੱਤਾ ਦਫਤਰੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਹੈ ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਤਰਾਮ ਸਿੰਘ ਦਾ ਸਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼ੋਮਨੀ ਗੁਰਦਾਰੇ ਦਾ ਪ੍ਰਬੰਧਕ ਕਮੇਟੀ ਵੱਲੋਂ ਗੱਡੀ ਤੇ ਮੁਲਾਜ਼ਮ ਭੇਜੇ ਆ। ਹੁਣ ਆਈ ਸਿਟੀ ਥਾਣੇ 'ਚ ਜਿਹੜੀ ਰਿਪੋਰਟ ਲਿਖਾ ਕੇ ਉਸ ਤੋਂ ਬਾਅਦ ਇੱਥੋਂ ਦੀ ਪੋਸਟ ਮਾਰਨ ਦੀ ਕਾਰਵਾਈ ਕਰਾਉਣ ਜਾ ਰਿਹਾ। ਮਰੇ ਚਾਚਾ ਜੀ ਇਸ ਤਰ੍ਹਾਂ ਦੇ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਗੁਰਦਾਰੇ ਕੰਨ ਸਾਹਿਬ ਉੱਤੋਂ ਦੇਖ ਕੇ ਮੁਰ ਕਹਿੰਦੇ ਕਿ ਨਾਲ ਹੀ ਡੈੱਡ ਹੋ ਗਏ। ਪਰਿਵਾਰ 'ਚ ਕੌਣ-ਕੌਣ ਹੈ? ਪਰਿਵਾਰ 'ਚ ਉਹਨਾਂ ਦੀ ਪਤਨੀ, ਦੋ ਬੇਟੀਆਂ ਛੋਟੀ-ਛੋਟੀ। ਮੋਂ ਵਾਲੇ ਐਸੀ ਇਕੱਲੇ ਇਕੱਲੇ ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈਥ ਹੋ ਗਈ ਜਵਾਨ ਹੀ ਉੀਆਂ 25 ਸਾਲਾਂ ਨੇ ਮੈਂ ਜਿਹੜੀ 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 ਉਹ ਵੀ ਕੁਝ ਕਰਦੇ ਵੀ ਆ ਉਹ ਵੀ ਕੁਝ ਨਹੀਂ ਨਹੀਂ ਉਹਦੇ ਕਰੇ ਚੱਲ ਜਿਓ ਵੀ ਥੋੜੀ ਬਿਮਾਰੀ ਦਿੰਦੇ ਦਵਾਈਆਂ ਦੇ ਜੀ ਕਹਿੰਦੇ ਬੜੀ ਦੇਰ ਦੀ ਸੇਵਾ ਕਰਦੇ ਸੀ ਇਹ 16 ਸਾਲ ਹਾਂਜੀ ਇਹ ਸ਼ਰੂਤ ਹੋਣ ਉੱਥੇ ਗਮੇਟੀ ਦੇ ਵਿੱਚ ਇੰਕਨ ਸਾਹਿਬ ਕਹਿੰਦੇ ਹਾਂ ਜੀ ਤਨੁਕਰੋ ਲੱਗਿਆ ਮੈਨੂੰ ਸਿਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਤੇ ਘਰੋਂ ਨਾਲ ਦੀ ਫੋਨ ਆਇਆ ਵਾਈਫ ਦਾ ਤੇ ਉਹ ਕਹਿੰਦੇ ਚਾਚੇ ਨੂੰ ਸੱਟ ਲੱਗੀ ਤੇ ਮੈਂ ਇੱਥੇ ਆਇਆ ਦੇਖਾਂ ਤੇ ਡੋਗਿਆ